ਹਲਕਾ ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਸ਼ਿਕਾਰ ਮਾਛੀਆਂ ਦਾ 24 ਸਾਲਾ ਨੌਜਵਾਨ ਜੋਬਨਪ੍ਰੀਤ, ਜੋ ਪਿਛਲੇ 3 ਸਾਲ ਤੋਂ ਗੁਜਰਾਤ ਦੇ ਸੂਰਤ ਸ਼ਹਿਰ ਵਿੱਚ ਇੱਕ ਨਿੱਜੀ ਕੰਪਨੀ 'ਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਸੀ, 19 ਜਨਵਰੀ ਨੂੰ ਕੰਪਨੀ ਵਿੱਚੋਂ ਭੇਤ ਭਰੇ ਹਾਲਾਤਾਂ 'ਚ ਲਾਪਤਾ ਹੋਇਆ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਅਕਤੂਬਰ ਮਹੀਨੇ ਵਿੱਚ ਛੁੱਟੀ ਕੱਟ ਕੇ ਗੁਜਰਾਤ ਦੇ ਸੂਰਤ ਸ਼ਹਿਰ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਤੇ ਵਾਪਸ ਪਰਤਿਆ ਸੀ, ਪਰ 19 ਜਨਵਰੀ ਨੂੰ ਉਹਨਾਂ ਦੇ ਬੇਟੇ ਨਾਲ ਆਖਰੀ ਗੱਲਬਾਤ ਹੋਈ ਸੀ, ਜਦਕਿ 2-3 ਦਿਨ ਬੀਤ ਜਾਣ ਦੇ ਬਾਵਜੂਦ ਉਹਨਾਂ ਨੂੰ ਕੋਈ ਫੋਨ ਨਹੀਂ ਆਇਆ ਤੇ ਉਸ ਦਾ ਫੋਨ ਬੰਦ ਆ ਰਿਹਾ ਸੀ। ਬਹਰਹਾਲ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ WhatsApp ਤੇ ਅਣਪਛਾਤੇ ਵਿਅਕਤੀ ਦਾ ਫੋਨ ਆਇਆ ਸੀ ਤੇ ਉਹਨਾਂ ਨੂੰ ਪੁੱਤਰ ਨੂੰ ਛੱਡਣ ਲਈ ਪੈਸੇ ਦੀ ਮੰਗ ਕੀਤੀ ਗਈ ਸੀ।
ਜੋਬਨਜੀਤ ਸਿੰਘ।
ਕੀ ਗੱਲਬਾਤ ਹੋਈ?
3 ਸਾਲ ਤੋਂ ਗੁਜਰਾਤ 'ਚ ਕੰਮ ਕਰਦਾ। 19 ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। 19 ਜਨਵਰੀ ਤੋਂ ਲਾਸਟ ਮੇਰੀ ਗੱਲ ਹੋਈ ਹੈ, ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ, ਰਾਜੀ ਬਾਜੀ ਠੀਕ ਠਾਕ, ਬਾਅਦ 'ਚ ਗੱਲ ਨਹੀਂ ਹੋਈ। ਫਿਰ ਉਸ ਤੋਂ ਬਾਅਦ ਆ 20 ਤਰੀਕ ਤੇ ਉਡੀਕਦੇ ਨਹੀਂ ਕੋਲ ਆਈ, ਇੱਕ ਦੋ ਦਿਨ ਨਹੀਂ ਆਈਆਂ ਉਹਦੇ ਕੋਲ, ਮੋਬਾਇਲ ਹੀ ਬੰਦ ਹੋ ਗਿਆ ਕਰਦੀ ਰਹੀ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਫਿਰ ਮੈਂ ਆਸੇ ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ। ਫਿਰ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ, ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲੇ ਗਿਆ। ਫਿਰ ਉਹਦੇ ਭੈਣ ਭਰਵਈਆ ਉੱਥੇ ਵੀ ਗਏ ਨੇ, ਪਰ ਸੁਣਵਾਈ ਨਹੀਂ ਹੋ ਰਹੀ। ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ, ਨਾ ਹੀ ਇਹ ਭਾਰਤ ਸਰਕਾਰ।
ਇਹਦੇ ਸੰਬੰਧੀ ਪੁਲਿਸ ਨੂੰ ਕੰਪਲੇਂਟ ਕੀਤੀ?
ਹਾਂਜੀ, ਕੀਤੀ, ਉੱਧਰ ਵੀ ਕੀਤੀ, ਇੱਧਰ ਆਪਣੇ ਵੀ ਥਾਣੇ 'ਚ ਗਏ ਆ, ਇੱਧਰ ਵੀ ਨਹੀਂ ਸੁਣਵਾਈ ਹੋਈ, ਉੱਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ 'ਚ।
ਹਾਂਜੀ।
ਬਾਅਦ 'ਚ ਸਾਨੂੰ 28 ਤਰੀਕ ਤੇ ਫਿਰੌਤੀ ਦੀ ਕਾਲ ਆਈ ਹੈ। ਉਹ ਮੰਗ ਕਰਦੇ ਨੇ ਪੈਸਾ ਦੇ ਦਿਓ ਤੇ ਅਸੀਂ ਤੁਹਾਡਾ ਬੱਚਾ ਛੱਡ ਦਾਂਗੇ। ਫਿਰ ਅਸੀਂ ਥਾਣੇ 'ਚ ਵੀ ਗਏ ਆ, SSP ਨੂੰ ਵੀ ਕਾਲ ਦੇ ਕੇ ਆਏ ਹਾਂ। ਤੇ ਜੇ ਅਸੀਂ ਆਂਦੇ ਰਹੇ ਹਾਂ ਸਾਡਾ ਬੱਚਾ ਦਿਖਾ ਦਿਓ, ਚਾਹੇ ਗੱਲ ਕਰਾ ਦਿਓ, ਅਸੀਂ ਦੇ ਦਾਂਗੇ ਪੈਸੇ, ਉਹ ਉਹਨੇ।
ਹੁਣ ਤੁਸੀਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਜਾਂ ਗੁਜਰਾਤ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਭਾਰਤ ਸਰਕਾਰ, ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਛੇਤੀ ਬੱਚੇ ਦੀ ਦੇਖਭਾਲ ਕਰਕੇ ਤੇ ਬੱਚਾ ਜੋ ਵੀ ਪਤਾ ਕੀਤਾ ਜਾਏ।
ਕਿੰਨੀ ਉਮਰ ਸੀ ਬੇਟੇ?
24 ਸਾਲ।
ਵਿਆਹ ਕੁਆਰਾ?
ਕੁਆਰਾ।
ਸਾਡਾ ਪਿੰਡ ਸ਼ਿਕਾਰ ਮਾਛੀਆਂ ਜੀ। ਮੇਰੇ ਪਿੰਡ ਦਾ ਬੱਚਾ ਹੈ ਜੋਬਨਜੀਤ ਸਿੰਘ। ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ 'ਚ ਕੰਮ ਕਰਦਾ ਹੈ। ਮੇਰੇ ਖਿਆਲ ਅਲਰਟ ਕੰਪਨੀ ਹੈ ਤੇ 3 ਕੁ ਸਾਲ ਤੋਂ ਕੰਮ ਕਰਦਾ ਸੀ। ਤੇ ਸਾਨੂੰ ਤੇ ਪਤਾ ਲੱਗਿਆ, ਦੱਸਿਆ 19 ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ। ਚਲੋ ਅਸੀਂ ਇਹਨਾਂ ਦਾ ਲਾਗੇ ਜਾ ਕੇ ਥਾਣੇ ਗੱਲ ਕੀਤੀ, ਥਾਣੇ ਵਾਲੇ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ, ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ।
2-4 ਦਿਨ ਲੰਘੇ, ਅਸੀਂ ਭੱਜ ਨੱਸ ਕਰਦੇ ਰਹੇ ਕਿਸੇ ਤਰੀਕੇ ਨਾਲ। ਇੱਕ ਸਾਨੂੰ ਫਿਰ ਇਹਨੂੰ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ, ਜਿਹੜੀ ਫਿਰੌਤੀ ਮੰਗਦੇ ਪਏ ਨੇ ਕਿ ਸਾਨੂੰ ਪੈਸੇ ਦੇ ਦਿਓ, ਤੁਹਾਡਾ ਬੱਚਾ ਸੁੱਟ ਦਿਆਂਗੇ। ਉਹ WhatsApp number ਹੈ 6387578102, ਦੀਪਕ ਨਾਮ ਦਾ ਅਸੀਂ ਉਹ ਕੱਢਿਆ ਵਾ ਸਰਚ ਮਾਰ ਕੇ, ਇਹ WhatsApp 'ਤੇ ਕਾਲ ਹੈ। ਫਿਰ ਅਸੀਂ ਜਾ ਕੇ SSP ਦੇ ਦਫ਼ਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹੀ ਕਿਹਾ ਵੀ ਸਾਡੇ ਬੱਚੇ ਦੀ ਜਾਨੀ ਨੁਕਸਾਨ ਨਾ ਹੋ ਜਾਏ ਕਿਤੇ। ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਭਾਲ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ। ਇਹ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ। ਇਹੋ ਜਿਹੀ ਘਟਨਾ ਦੂਰ ਦੁਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ। ਪਿਤਾ ਸਿਰ ਤੇ ਨਹੀਂ ਹੈ ਤੇ ਇਕੱਲੀ ਹੈ, ਇੱਕ ਬੇਟਾ ਉਹਨਾਂ ਦਾ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ ਹੈ। 19 ਤਰੀਕ ਤੋਂ ਲੈ ਕੇ ਹੁਣ ਤੱਕ।
ਕੋਈ WhatsApp ਕਾਲ ਦੀ ਰਿਕਾਰਡਿੰਗ ਹੈ?
ਹਾਂਜੀ, WhatsApp recording ਹੈ, ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਇਹੀ ਹੈ ਵੀ ਗੁਜਰਾਤ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਸੀ ਗੱਲ ਕਰਕੇ ਤੇ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਤੇ ਸਾਡੇ ਤੱਕ ਪਹੁੰਚਾਇਆ ਜਾਵੇ।
ਉੱਥੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਗਿਆ?
ਉਹ ਯਤਨ ਤੇ ਕਰ ਰਹੇ ਨੇ ਕੁਝ, ਉਹਨਾਂ ਨੇ ਉੱਥੇ ਪਤਾ ਲੱਗਾ ਸਾਡੇ ਇਹਨਾਂ ਦੇ ਬੇਟੀ ਤੇ ਇਹਨਾਂ ਦਾ ਜਵਾਈ ਗਏ ਆ ਤੇ ਈਸਾਪੁਰ ਥਾਣਾ ਹੈ ਤੇ ਫਿਰ ਦੱਸਿਆ ਵੀ ਕੁਸੰਬਾ ਵੀ ਥਾਣਾ ਹੈ, ਥੋੜ੍ਹਾ ਜਿਹਾ ਉਹਨਾਂ ਨੇ ਭਾਲ ਤੇ ਕੀਤੀ ਹੈ ਤੇ ਯਤਨ ਕਰਨ ਜਲਦੀ, ਇਹ ਸਾਡੀ ਮੰਗ ਹੈ।
यार भैया ना पता कि इनके पास इतने पैसे नहीं है।
ये लड़के की आप लोग जिंदगी चाहते हैं या नहीं चाहते?
आप ना ऐसे करो, एक छोटी सी वीडियो बना के उसकी डाल दो, फिर हम इधर घर बार थोड़ा सा करके भेज देंगे।
मैं एक फोटो भी नहीं आपको, मैंने एक फोटो भेज दिया जो भेजना था, इसके बाद कुछ भी नहीं है। अगर जिंदगी इसका चाहते हो तो जैसा आपको बोला गया आप मेरी बात को फॉलो करके इसका जिंदगी बचा लें। अगर नहीं बचाना चाहते तो फिर भाई वो आपकी मर्जी है, ठीक है। मैं ये नहीं चाहता कि किसी माँ का किसी
नहीं नहीं भैया, एक वीडियो बना के डाल दो ना, या उससे एक वॉइस।
जी
पैसे डालने किस किस अकाउंट में है?
वो नंबर आपको व्हाट्सएप पे भेजा जाएगा। मेरी बात सुन लीजिए, मैं भी पंजाबी हूँ, आप भी पंजाबी हो। वाहिगुरु की कसम उठाकर बोलता हूँ मेरे भाई, अगर आप लोग इसका जिंदगी चाहते हैं तो जैसा आपको बोल रहे हैं हम पैसा कर ले, वरना हम इसको आगे बेच देंगे। जो हमने पैसा लेना है वो किसी और से भी ले लेंगे, ठीक है।
ਫੋਟੋ ਪਾਓ, ਉਹਦੀ ਫੋਟੋ ਵੀ ਵਿਖਾਓ।
मैं ये चाहता हूँ कि आपका मेरी बात सुने
उसके और भैया चलो हम आपकी
ਚੈਨਲ ਤੇ ਵਿਖਾ ਲਓ।
जी,
बात मानते हैं, लेकिन एक बार उसकी लेटेस्ट फोटो डाल दोगे? क्योंकि ये फोटो तो इसकी पहली वाली ना।
मैं कुछ भी नहीं कर सकता, कुछ भी नहीं कर सकता। मैंने आपको फोटो उसका एक व्हाट्सएप पे भेज दिया जो भेजना था। इसके बाद अभी वो रूम में है, ठीक है, उसको अभी खाना दिया। अगर इसके बाद आप लोगों मैं सिर्फ आप लोगों के पास यही कोई 30-40 मिनट का टाइम है, 30-40 मिनट में आप लोग डाल सकते हो, ठीक है, वरना इसको मैं आगे बेच दूंगा। अभी इसको मैं खाना भी दे रहा हूँ, अगर जिसको बेचूंगा वो पता नहीं इसको पानी भी देंगे, खाना भी देंगे या नहीं देंगे।
चलो हाँ, चलो भैया, ना अकाउंट भेजो, अकाउंट नंबर।
हाँ, गूगल पे, फोन पे, पेटीएम पे जमा करने में कितना टाइम लगेगा?
नहीं, इधर ना हमें इसको हमें इतना पता नहीं है, हमें बैंक में जाकर दे देंगे।
कौन सा बैंक है वो?
इधर भैया हमारे पास HDFC bank है।
HDFC bank है।
हाँ जी, हाँ जी।
कितना टाइम लगता है बैंक के सामने पहुंचने में?
भैया, 30 मिनट लगते हैं।
आप 10 मिनट में पहुंचकर मुझे कॉल करो, 20 मिनट मैं नहीं जानता, ठीक है। आप जल्दी से 10 मिनट में बैंक से बाहर खड़ा होकर मुझे कॉल करो, मुझे बोलो सर मैं बैंक से बाहर खड़ा हूँ, मुझे नंबर दो जिस नंबर के ऊपर सेंड करना है, वहां पे आपको नंबर सेंड किया जाएगा।
ठीक है भैया, इसी नंबर पे भेज देना अभी।
हाँ, नंबर आपको व्हाट्सअप कर देता हूँ, बैंक के सामने पहुंच कर कॉल करना है।
ठीक।
HDFC bank है।
हाँ जी, हाँ जी।
चलिए पहुंच कर जल्दी से कॉल करो, ठीक है।
ठीक।